ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਵੀਰ ਸੁਖਵਿੰਦਰ ਸਿੰਘ ਰਾਣਾ। LokBani ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਵਿਧਾਨ ਸਭਾ ਹਲਕਾ ਧੂਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਹਲਕਾ ਧੂਰੀ ਦੇ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਰੱਖੀ ਗਈ। ਇਸ ਮੀਟਿੰਗ ਦੀ ਅਗਵਾਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਯੂਥ ਜਨਰਲ ਸਕੱਤਰ ਸ਼ੁਭਮ ਕੁਮਾਰ ਸ਼ਰਮਾ ਦੀ ਅਗਵਾਈ ਦੇ ਹੇਠ ਸਨਾਤਨ ਧਰਮ ਸਭਾ ਧਰਮਸ਼ਾਲਾ ਵਿਖੇ ਹੋਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਨਵ ਨਿਯੁਕਤ ਹਲਕਾ ਧੂਰੀ ਦੇ ਕੋਆਰਡੀਨੇਟਰ ਸਰਦਾਰ ਗੁਰਮੇਲ ਸਿੰਘ ਜੀ ਮੌੜ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਧੂਰੀ ਹਲਕਾ ਵਿੱਚ ਉਹਨਾਂ ਦੀ ਪਹਿਲੀ ਫੇਰੀ ਤੇ ਕਾਂਗਰਸ ਆਗੂਆਂ ਤੇ ਵਰਕਰਾਂ ਵੱਲੋਂ ਗੁਰਮੇਲ ਸਿੰਘ ਮੌੜ ਦਾ ਭਰਵਾਂ ਸਵਾਗਤ ਕੀਤਾ ਗਿਆ। ਹਲਕਾ ਕੋਆਰਡੀਨੇਟਰ ਗੁਰਮੇਲ ਸਿੰਘ ਮੌੜ ਨੇ ਕਿਹਾ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਖਿੱਚ ਲਈ ਹੈ। ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਾਂਗਰਸ ਪਾਰਟੀ ਨਾਲ ਸੰਬੰਧਿਤ ਵਰਕਰਾਂ ਉੱਤੇ ਝੂਠੇ ਪਰਚੇ ਦਰਜ ਕਰ ਰਹੀ ਹੈ। ਲੁਧਿਆਣਾ ਪੱਛਮੀ ਚੋਣਾਂ ਵਿੱਚ ਹਰ ਮੁਲਾਜ਼ਮ ਵਰਗ ਧਰਨੇ ਮੁਜ਼ਾਹਰੇ ਕਰਨ ਲਈ ਮਜਬੂਰ ਹੈ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਯੂਥ ਜਨਰਲ ਸਕੱਤਰ shubhamsharma ਸੂਬੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਅਸੀਂ ਹਲਕੇ ਧੂਰੀ ਦੇ 74 ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਤਾਂ ਲੋਕਾਂ ਦਾ ਸਰਕਾਰ ਤੋਂ ਮੋਹ ਭੰਗ ਹੋ ਚੁੱਕਿਆ ਨਜ਼ਰ ਆਇਆ ਅਤੇ ਲੋਕਾਂ ਨੇ ਕਿਹਾ ਕਿ ਅਸੀਂ ਆਉਣ ਵਾਲੀਆਂ 2027 ਦੀਆਂ ਚੋਣਾਂ ਵਿੱਚ ਅਸੀਂ ਕਾਂਗਰਸ ਪਾਰਟੀ ਦੀ ਸਰਕਾਰ ਬਣਾਵਾਂਗੇ। ਇਸ ਮੌਕੇ ਹਾਜ਼ਰ ਸਨ ਬਲਾਕ ਪ੍ਰਧਾਨ ਲਖਵੀਰ ਸਿੰਘ ਜੀ ਬਮਾਲ, ਹਲਕਾ ਧੂਰੀ ਦੇ ਪ੍ਰਧਾਨ ਸਤੀਸ਼ ਕੁਮਾਰ ਜਿੰਦਲ, ਅੰਮ੍ਰਿਤ ਬਰਾੜ, ਗਿਆਨ ਸਿੰਘ ਦਿਓਸੀ, ਰਜਿੰਦਰ ਕੁਮਾਰ ਸ਼ਰਮਾ, ਮਾਸਟਰ ਬਲਵਿੰਦਰ ਸ਼ਰਮਾ ਗੋਗੀ ਜੀ ਅਤੇ ਸਵਰਨਕਾਰ ਐਸੋਸੀਏਸ਼ਨ ਦੇ ਪ੍ਰਧਾਨ ਦਰਸ਼ਨ ਖੁਰਮੀ ਜੀ ਅਤੇ ਹੋਰ ਵੀ ਆਗੂ ਅਤੇ ਵੱਖ-ਵੱਖ ਪਿੰਡਾਂ ਤੋਂ ਪੰਚ ਸਰਪੰਚਾਂ ਨੇ ਆਪਣੀ ਹਾਜ਼ਰੀ ਲਗਵਾਈ।
ਦੇਖੋ, ਜਿੰਨੀ ਦੂਰ ਅਸੀਂ ਜਾ ਕੇ ਆਏ ਹਾਂ, ਤੇ ਸਾਡੇ ਆਸੂ ਜਿੱਤਣਗੇ, ਕਿਉਂਕਿ ਅਸੀਂ ਇਕੱਲੇ ਇਕੱਲੇ ਵਾਰਡ ਦੇ ਵਿੱਚ ਗਏ ਹਾਂ। ਸਾਡੀ ਵੀ 73 ਨੰਬਰ ਤੇ 60 ਨੰਬਰ 'ਚ ਡਿਊਟੀ ਲੱਗੀ ਸੀ। ਸਾਰੇ ਮਾਰੇ ਕਹਿੰਦੇ ਆ ਇੱਕ ਆਸੂ ਜਿੱਤੂਗਾ।
ਕਿਉਂ ਵਰਕਰਾਂ ਦੇ ਵਿੱਚ ਜੋਸ਼ ਆ? ਕਿਉਂਕਿ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਜਿਵੇਂ ਭਗਵੰਤ ਮਾਨ ਜੀ ਨੇ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਸਾਡੇ ਨੌਜਵਾਨ, ਮੇਰਾ ਪਿੰਡ ਉਹਨਾਂ ਲਈ ਚੱਲੂ। ਕਿਸੇ ਨੌਜਵਾਨ ਨੂੰ ਰੁਜ਼ਗਾਰ ਨਹੀਂ ਮਿਲਿਆ, ਮਾਸਟਰਾਂ ਨੂੰ ਕੁੱਟਿਆ ਜਾਂਦਾ ਜਿਹੜੇ ਬੱਚਿਆਂ ਨੂੰ ਸਿੱਖਿਆ ਦਿੰਦੇ। ਫਿਰ ਤੁਸੀਂ ਦੇਖਿਆ ਸਾਡੀਆਂ ਧੀਆਂ ਭੈਣਾਂ ਧਰਨੇ ਦਿੰਦੀਆਂ, ਉਹਨਾਂ ਨਾਲ ਧੱਕੇ ਹੁੰਦੇ ਆ, ਸਿਰ ਤੋਂ ਚੁੰਨੀਆਂ ਲਾਹੀਆਂ ਜਾਂਦੀਆਂ। ਇਹਨਾਂ ਨੂੰ ਵੋਟ ਕਿਵੇਂ ਪਾਉਣਗੇ? ਫਿਰ ਸਾਡੀਆਂ ਮਾਤਾ ਭੈਣਾਂ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਬਹੁਤ ਵੱਡਾ ਵੀ ਸਾਨੂੰ ਤੁਸੀਂ ਵੋਟਾਂ ਪਾਓ, ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਆਏ ਮਹੀਨੇ ਹਜ਼ਾਰ ਆਇਆ। ਹੁਣ ਸਾਡੇ ਇੱਕ ਮਾਤਾ ਹੁੰਦੀ ਆ, ਇੱਕ ਦੋ ਦੀਆਂ ਲੜਕੀਆਂ ਹੁੰਦੀਆਂ, ਇੱਕ ਦੋ ਨੂੰਹਾਂ ਆ ਜਾਂਦੀਆਂ, ਅਗਲਾ ਕਹਿੰਦੇ ਸਾਨੂੰ 5000 ਰੁਪਏ ਮਿਲ ਜਾਇਆ ਕਰੂ ਆਏ ਮਹੀਨੇ, ਸਾਡਾ ਚੁੱਲ੍ਹਾ ਚੱਲੂਗਾ। ਉਹ ਇਹਨਾਂ ਤੋਂ ਹਿਸਾਬ ਮੰਗ ਰਹੀਆਂ ਵੀ ਸਾਡਾ ਹਜ਼ਾਰ ਹਜ਼ਾਰ ਰੁਪਏ ਦੇ ਕਿੱਥੇ। ਇਹ ਤਾਂ ਮੁਹੱਲੇ 'ਚ ਕਿਤੇ ਗਈ ਨਹੀਂ, ਤੁਸੀਂ ਦੇਖਿਆ? ਇਦੋਂ ਮਾੜੀ ਕੀ ਗੱਲ ਹੋ ਸਕਦੀ ਹੈ? ਦਿੱਲੀ ਦੇ ਵਿੱਚ ਆਪਾਂ ਦੇਖਿਆ, ਜਿਨ੍ਹਾਂ ਨੂੰ ਹਰਾ ਕੇ ਭੇਜਿਆ, ਉੱਥੋਂ ਦੇ ਲੋਕਾਂ ਨੇ ਇਹਨਾਂ ਨੂੰ ਲਲਕਾਰਤਾ, ਹਰਾ ਕੇ ਭੇਜਤਾ, ਇਹ ਉਹਨਾਂ ਦਾ ਸਨਮਾਨ ਕਰਦੇ ਆ। ਉਹ ਪੰਜਾਬ ਦੇ ਵਿੱਚ ਆ ਕੇ ਬੈਠ ਗਏ। ਇਹ ਤਾਂ ਪੰਜਾਬ ਨੂੰ ਲੁੱਟਣ ਤੋਂ ਸਿਵਾਏ ਇਹਨਾਂ ਕੋਲ ਕੁਛ ਨਹੀਂ।
ਨੌਕਰੀਆਂ ਕਹਿੰਦੇ 50,000 ਤੋਂ ਉੱਤੇ ਦੇਤੀਆਂ ਅਸੀਂ ਨੇ।
ਇਹ ਇੱਕ ਵੀ ਇਸ਼ਤਿਹਾਰ ਦੱਸ ਦੇਣਾ ਵੀ ਕਿਸੇ ਨੂੰ ਇਹਨਾਂ ਨੇ ਕੱਢਿਆ। ਜਿਹੜਾ ਉਹ ਮਤਲਬ ਨੌਕਰੀਆਂ ਭਰਤੀ ਕੀਤੀਆਂ, ਉਹ ਸਾਡੀ ਸਰਕਾਰ ਦੇ ਵਿੱਚ ਜਦੋਂ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਚੰਨੀ ਬਣਿਆ, ਉਹਨਾਂ ਨੇ ਉਹ ਇਸ਼ਤਿਹਾਰ ਕੱਢੇ ਸੀ, ਉਹ ਨਿਯੁਕਤੀਆਂ ਚੱਲ ਰਹੀਆਂ ਸੀ। ਉਸ ਤੋਂ ਬਾਅਦ ਉਹ ਸਰਕਾਰ ਬਦਲ ਗਈ, ਕੋਈ ਭਰਤੀ ਹੋਈ ਨਵਾਂ ਤਾਂ ਇਹਨਾਂ ਨੇ ਕੋਈ ਇਸ਼ਤਿਹਾਰ ਕੱਢਿਆ ਹੀ ਨਹੀਂ।
ਲੁਧਿਆਣਾ ਜਿਮਨੀ ਚੋਣ ਕਿੰਨੀ ਲੀਡ ਤੇ ਜਿੱਤਣ ਦਾ ਦਾਅਵਾ ਕਰਦੇ ਹੋ?
ਅਸੀਂ ਜਿੱਤਾਂਗੇ 17,000 ਤੋਂ ਉੱਪਰ ਜੀ।
ਫਿਰ ਤੁਸੀਂ 3.5 ਸਾਲਾਂ ਨੂੰ ਕਿਵੇਂ ਦੇਖਦੇ ਹੋ ਇਹਨਾਂ ਦੇ ਨੂੰ?
ਆਉਣ ਵਾਲਾ ਟਾਈਮ ਕਾਂਗਰਸ ਦਾ ਜੀ। ਜਿਹੜੇ 3.5 ਸਾਲਾਂ ਦੇ ਵਿੱਚ ਤਾਂ ਇਹਨਾਂ ਨੇ ਲੁੱਟਣ ਤੋਂ ਸਿਵਾਏ, ਤੁਸੀਂ ਐਂ ਦੱਸੋ, ਪਹਿਲਾਂ ਤਾਂ ਕਿਸੇ ਨੂੰ ਇਨਸਾਫ ਨਹੀਂ ਮਿਲਿਆ। ਅਸੀਂ ਲੁਧਿਆਣੇ ਗਏ ਜੀ ਚੋਣ ਦੇ ਵਿੱਚ, ਉੱਥੇ ਇੱਕ ਜਿਹੜੇ ਬੰਦੇ ਦੇ ਨਾਂ ਤੇ ਮਕਾਨ ਆ, ਜਿਹਦੇ ਨਾਂ ਤੇ ਰਜਿਸਟਰ, ਉਹਦਾ ਮਕਾਨ ਹੀ ਕੋਈ ਹੋਰ ਦੱਬੀ ਬੈਠਾ। ਇਹੋ ਜਿਹੇ ਨਜਾਇਜ਼ ਕਬਜ਼ੇ ਹੋਏ ਨੇ ਲੋਕਾਂ ਦੇ, ਲੋਕ ਇਹਨਾਂ ਨੂੰ ਵੋਟਾਂ ਕਿੱਥੋਂ ਪਾ ਦੇਣਗੇ? ਇਹ ਤਾਂ ਲੋਕਾਂ ਨੂੰ ਤੁਸੀਂ ਮਾੜਾ ਜਿਹਾ ਠਹਿਰੋ, ਚੋਣ ਜਾਬਤਾ ਲੱਗਣ ਦਿਓ, ਤੁਸੀਂ ਦੇਖੋਗੇ ਇਹਨਾਂ ਦਾ ਕੀ ਹਾਲ ਹੋਣਾ। ਜਿਵੇਂ ਸਾਡੇ ਚੰਨੀ ਸਾਹਿਬ ਨਹੀਂ ਕਹਿੰਦੇ ਪਾਥੀਆਂ ਪੈਣਗੀਆਂ, ਉਹ ਹਾਲ ਕਰਨਾ ਸਾਡੀਆਂ ਮਾਤਾ ਭੈਣਾਂ ਨੇ, ਉਹ ਤਿਆਰ ਬੈਠੇ।
ਇਲੈਕਸ਼ਨ ਤੋਂ ਪਹਿਲਾਂ ਇੱਕ ਐਮਐਲਏ ਪਹਿਲਾਂ ਬਲੀ ਦਿੱਤੀ, ਹੁਣ ਫੇਰ ਦਿੱਤੀ ਗਈ ਆ।
ਭਾਜੀ, ਇਹ ਤਾਂ ਦੇਖੋ ਗੱਲ ਸੁਣੋ, ਇਹ ਤਾਂ ਇਹਨਾਂ ਨੂੰ ਆਦਤ ਹੀ ਆ। ਤੁਸੀਂ ਆਪਾਂ ਦੇਖਿਆ ਹੀ ਆ, ਪਹਿਲਾਂ ਮਾਨਸਾ ਵਾਲੇ ਦੀ ਕੀਤੀ ਸੀ ਇਹਨਾਂ ਨੇ, ਉਹਦਾ ਕੀ ਹੋਇਆ? ਫਿਰ ਉਹਦਾ ਬੜਾ ਆਪਣੇ ਬਠਿੰਡੇ ਹੋ ਗਿਆ, ਉਹਦਾ ਕੀ ਹੋਇਆ? ਇਹਦਾ ਕੋਈ ਚਲਾਨ ਪੇਸ਼ ਹੋਇਆ? ਹੁਣ ਉਹ ਇਸ ਤਰ੍ਹਾਂ ਇਹਦੇ ਨਾਲ ਕਰਨੀ ਇਹਨਾਂ ਨੇ, ਕਰਨਾ ਕਰਾਉਣਾ ਕੁਛ ਨਹੀਂ, ਡਰਾਮੇ ਆ, ਡਰਾਮੇ ਤੋਂ ਡਰਾਮਿਆਂ ਦੀ ਸਰਕਾਰ ਆ, ਡਰਾਮੇ ਤੋਂ ਸਿਵਾਏ ਇਹਨਾਂ ਕੋਲ ਕੁਛ ਨਹੀਂ।
ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਸਾਡੇ ਕਾਂਗਰਸ ਪਾਰਟੀ ਦੇ ਕੋਆਰਡੀਨੇਟਰ ਸਾਹਿਬਾਨ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਗੁਰਮੇਲ ਸਿੰਘ ਮੌੜ ਸਾਹਿਬ, ਜੋ ਅੱਜ ਬਤੌਰ ਉਰੇ ਕੋਆਰਡੀਨੇਟਰ ਪਹੁੰਚੇ। ਸਾਡੀ ਪਹਿਲੀ ਮਹੀਨੇ ਬਾਅਦ ਜਿਹੜੀ ਕਾਂਗਰਸ ਦੀ ਮੀਟਿੰਗ ਇਹਨਾਂ ਦੀ ਅਗਵਾਈ ਤੇ ਹੋਈ ਹੈ।
ਕਿਉਂਕਿ ਅਸੀਂ ਪਿਛਲੇ 3-4 ਮਹੀਨਿਆਂ ਤੋਂ ਕੰਟੀਨਿਊਸਲੀ ਮੀਟਿੰਗ ਕਰ ਰਹੇ ਹਾਂ ਹਰ ਮਹੀਨੇ ਵਿੱਚ। ਅੱਜ block, rural block, urban, block 1 and block 2 ਦੀਆਂ ਮੀਟਿੰਗਾਂ ਹੋਈਆਂ। ਸਾਡੇ ਪ੍ਰਧਾਨ ਲਖਵੀਰ ਸਿੰਘ ਬਮਾਲ ਔਰ ਸਤੀਸ਼ ਜਿੰਦਲ ਜੀ ਦੀ ਅਗਵਾਈ ਹੇਠ ਹੋਈ ਹੈ। ਮੈਂ ਧੰਨਵਾਦ ਕਰਦਾ ਹਰ ਵਰਕਰ ਸਾਹਿਬਾਨ, ਕਿਉਂਕਿ ਇਹ ਜਿਹੜਾ ਸਮਾਂ ਹੁੰਦਾ ਹੈ ਨਾ, ਪਿੰਡਾਂ ਦੇ ਵਿੱਚ ਹਰ ਵਿਅਕਤੀ ਕੋਈ ਕੱਦੂ ਲਾਉਂਦਾ, ਕੋਈ ਝੋਨੇ ਲਾਉਣ ਦੀ ਤਿਆਰੀ ਕਰ ਰਿਹਾ, ਬਹੁਤ ਪੀਕ ਦਾ ਸਮਾਂ ਹੁੰਦਾ, ਬਿਜ਼ੀ ਹੁੰਦਾ ਔਰ ਵਪਾਰੀ ਜਿਹੜੇ ਦੁਕਾਨਾਂ ਦੇ ਇਸ ਸਮੇਂ ਬੈਠੇ ਹੁੰਦੇ ਆ। ਅੱਤ ਦੀ ਗਰਮੀ ਹੋਣ ਦੇ ਬਾਵਜੂਦ ਸਾਰੇ ਸਾਡੇ ਸਾਥੀ ਸਾਹਿਬਾਨ ਪਹੁੰਚੇ। ਮੈਂ ਹਰ ਇੱਕ ਵਰਕਰ ਦਾ ਧੰਨਵਾਦ ਕਰਦਾ ਕਿ ਇੰਨਾ ਪੀਕ ਸੀਜ਼ਨ ਹੋਣ ਦੇ ਬਾਵਜੂਦ ਜਿਹੜੇ ਹਿਸਾਬ ਨਾਲ ਸਾਡੇ ਵਰਕਰ ਸਾਹਿਬਾਨ ਬੜੇ ਜੋਸ਼ੀਲੇ ਢੰਗ ਨਾਲ ਸਵਾਗਤ ਕਰਨ ਸਾਡੇ ਕੋਆਰਡੀਨੇਟਰ ਸਾਹਿਬਾਨ ਦਾ ਪਹੁੰਚੇ ਹੈ, ਇਸ ਗੱਲ ਦੀ ਇਹ ਗਵਾਹੀ ਭਰਦੇ ਹੈ ਕਿ 2027 ਵਿੱਚ ਹਲਕਾ ਧੂਰੀ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਏਗਾ।